ਦੇਸ਼ ਦੇ ਨਵੇਂ ਰਾਸ਼ਟਰਪਤੀ ਦੀ ਚੋਣ ਲਈ ਪੰਜਾਬ ਵਿਧਾਨ ਸਭਾ ਵਿੱਚ VOTING ਲਗਾਤਾਰ ਜਾਰੀ ਹੈ। ਇੱਥੇ ਪੰਜਾਬ ਸਰਕਾਰ ਸਮੇਤ ਸੂਬੇ ਦੀਆਂ ਸਾਰੀਆਂ ਵਿਰੋਧੀ ਪਾਰਟੀਆਂ ਦੇ ਵਿਧਾਇਕ ਤੇ ਸਾਂਸਦ ਵੋਟ ਪਾਉਣ ਲਈ ਪਹੁੰਚ ਰਹੇ ਨੇ। ਦੇਸ਼ ਦਾ ਅਗਲਾ ਰਾਸ਼ਟਰਪਤੀ ਕੌਣ ਹੋਵੇਗਾ, ਇਸ ਬਾਰੇ ਹਰ ਕਿਸੇ ਦਾ ਆਪਣਾ ਦਾਅਵਾ ਹੈ।
जो एनडीए के कैंडिडेट हैं वो बड़े आराम से जीतेंगे, ये सारे हिंदुस्तान को पता है सबको।
ਇਹੀ ਕਹਿ ਰਹੇ ਸੀ ਮੇਰੀ ਚੋਣਾਂ ਤੋਂ ਪਹਿਲਾਂ, ਅੱਜ ਤਾਂ ਜੀ ਸਾਹਿਬ 25 ਸਾਲ ਬੈਠੇ ਰਵਾਂਗੇ। ਮਾਂਜਾ ਫਿਰ ਗਿਆ ਨਾ ਉਹਨਾਂ ਦਾ। Let the results come out, ਫਿਰ ਪਤਾ ਲੱਗੂ ਉਹਨਾਂ ਨੂੰ।
ਆਮ ਆਦਮੀ ਪਾਰਟੀ ਤਾਂ ਪਹਿਲੀ ਕਾਂਗਰਸ ਨਾਲ ਰਲੀ ਹੈ। ਉਹਨਾਂ ਨੇ ਸਰਕਾਰ ਵੀ ਦਿੱਲੀ ਕਾਂਗਰਸ ਨਾਲ ਕਿਵੇਂ ਕੀਤੀ ਹੈ। ਇਹਨਾਂ ਦੀ ਕਾਂਗਰਸ ਦੀ ਬੀ ਟੀਮ ਸੀ। ਸਾਰੀ ਸਟ੍ਰੈਟਜੀ ਇਲੈਕਸ਼ਨ ਜਿੱਤਣ ਦੀ ਕੈਪਟਨ ਸਾਹਿਬ ਤੇ ਕੇਜਰੀਵਾਲ ਮਿਲ ਕੇ ਬਣਾਈ ਸੀ ਤੇ ਸਾਹਮਣੇ ਆ ਸਾਰਾ ਕੁਝ।
ਜੋ ਫੈਸਲਾ ਕੀਤਾ ਹੈ ਆਮ ਆਦਮੀ ਪਾਰਟੀ ਨੇ, ਮੀਰਾ ਕੁਮਾਰ ਜੀ ਆਪੋਜੀਸ਼ਨ ਦੇ, ਇਕੱਲੀ ਕਾਂਗਰਸ ਪਾਰਟੀ ਦੇ ਨੇ, ਆਪੋਜੀਸ਼ਨ ਦੇ ਕੈਂਡੀਡੇਟ ਨੇ ਤੇ ਐਜ਼ ਆਪੋਜੀਸ਼ਨ ਅਸੀਂ ਉਹਨਾਂ ਨੂੰ ਵੋਟ ਪਾ ਰਹੇ ਹਾਂ।
ਰਹੇ ਹਾਂ। ਮੈਂ ਸਮਝਦਾ ਕਿ ਬਹੁਤ ਵੱਡੇ ਮਾਰਜਨ ਨਾਲ ਉਹਨਾਂ ਨੇ ਜਿੱਤਣਾ ਔਰ ਪੰਜਾਬ 'ਚ ਵੀ ਆਤਮਾ ਦੀ ਆਵਾਜ਼ ਤੇ ਜਿਹੜੇ ਸਾਰੇ ਵੋਟ ਪਾਣਗੇ। ਤੁਸੀਂ ਦੇਖੋ, ਕੱਲ ਫੂਲਕਾ ਜੀ ਨੇ ਵੀ ਬਾਈਕਾਟ ਕਰ ਦਿਆ ਤੇ ਬੈਂਸ ਬ੍ਰਦਰਸ ਵੀ ਜਿਹੜੇ ਸਾਡੇ ਕੈਂਡੀਡੇਟ ਦੀ ਸਪੋਰਟ 'ਚ ਆ ਗਏ। ਸੋ ਇਸੇ ਤਰ੍ਹਾਂ ਹੀ ਮੈਂ ਸਮਝਦਾ ਕਿ ਬਹੁਤ ਸਾਰੇ ਕੈਂਡੀਡੇਟ ਆਤਮਾ ਦੀ ਆਵਾਜ਼ ਤੇ ਵੀ ਵੋਟ ਪਾਣਗੇ ਔਰ ਆਪਾਂ ਪੰਜਾਬ ਤੋਂ ਵੀ ਜਿੱਤਾਂਗੇ।